ਭਾਈ ਰਣਧੀਰ ਸਿੰਘ ਸਾਹਿਬ ਜੀ ਨੇ ਇੱਕ ਮਾਸ ਦੇ ਖੰਡਨ ਦਾ ਖਰੜਾ ਬਣਾਇਆ ਹੈ ਨਾਰੰਗਵਾਲ ਵਾਲਿਆਂ ਨੇ, ਭਾਈ ਸਾਹਿਬ ਨੇ। ਉਹਦੇ ਵਿੱਚ ਲਿਖਿਆ ਵੀ ਦੱਸੋ ਇਹਦੇ 'ਚ ਮਾਸ ਖਾਣ ਦਾ ਜ਼ਿਕਰ ਕਿੱਥੇ ਆਇਆ ਹੈ ਅਤੇ ਦੱਸੋ ਕਿਹੜੀ ਤੁਕ 'ਚ ਆਇਆ। ਸਾਰੇ ਅਰਥ ਕੀਤੇ ਸ਼ਬਦ ਦੇ। ਤੇ ਫਿਰ ਕਿਸੇ ਨੂੰ ਪੁੱਛਿਆ ਜੀ ਕਿ ਆਂਡੇ ਤਾਂ ਖਾ ਲਿਆ ਕਰੀਏ। ਉਹ ਭਾਈ ਸਾਹਿਬ ਤੁਰੇ ਜਾਂਦੇ ਸਨ, ਨਾਲੀ ਦੇ ਵਿੱਚੋਂ ਜਿਹੜਾ ਕੁੱਕੜ ਸੀ ਉਹ ਸਾਧ ਸੰਗਤ ਜੀ ਕਿਸੇ ਦਾ ਨੱਕ ਸਿਣਕਿਆ ਆਇਆ ਸੀ ਮੈਲ ਨੂੰ, ਉਹ ਖਾਂਦਾ ਵੇਖ ਕੇ ਕਹਿੰਦੇ ਇਹਦੀ ਇਹਦੀ ਅਲਸ ਖਾਣੀ ਹੈ ਤੇ ਆਂਡੇ ਚੱਬਣੇ ਆ। ਚਾਰ ਉਹ ਅੱਖਾਂ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ ਬਾਬਾ ਜੀ ਅੱਜ ਤੋਂ ਮੈਂ ਨਹੀਂ ਖਾਵਾਂਗਾ। ਇਉਂ ਜਿਨ੍ਹਾਂ ਗੁਰਮੁਖਾਂ ਦਾ ਤਿਆਗ ਹੈ, ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ, ਇਹ ਉਹਨਾਂ ਨੇ ਏਡੇ ਤਿਆਗੀ ਸਨ, ਮਾਸ ਆਦਿਕ ਨਹੀਂ ਸੀ ਖਾਂਦੇ। ਸਿਰ ਲੱਥ ਜਿਨ੍ਹਾਂ ਨੂੰ ਤਿੰਨ ਕੋਹ ਦੇ ਵਿੱਚ ਸੀਸ ਲੈ ਕੇ ਗਏ, ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾਂ ਦੌਨੇ ਸਾਹਿਬ ਲਿਖੀਆਂ ਸੀ। ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਉਹ ਇਸ ਪ੍ਰਕਾਰ ਤਿਆਗੀ ਵੀ ਹੈ।